ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜੀ ਬਹੁਤ ਲੰਮੇ ਸਮੇਂ ਤੋਂ ਲੈ ਕਰਕੇ ਪਰਮਾਤਮਾ ਦੇ ਦਰੋਂ ਕਰੋ ਬਖਸ਼ੀਆਂ ਹੋਈਆਂ ਰੂਹਾਂ, ਸਤਪੁਰਸ਼ ਮਹਾਂਪੁਰਖ ਸੰਤ ਗਿਆਨੀ ਸੰਤ ਬਾਬਾ ਕਰਮ ਸਿੰਘ ਜੀ ਮਹਾਂਪੁਰਖਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਹੋ। ਆਓ ਬਹੁਤ ਸਾਰੀਆਂ ਆਪਣੀਆਂ ਗੁਰਮਤਿ ਦੇ ਸਿਧਾਂਤ ਅਨੁਸਾਰ ਮਹਾਂਪੁਰਖਾਂ ਦੇ ਜੀਵਨ ਦੇ ਪਰਥਾਏ ਵਿਚਾਰਾਂ ਸਰਵਣ ਕੀਤੀਆਂ ਨੇ। ਭਗਤ ਕਬੀਰ ਸਾਹਿਬ ਜੀ ਸੰਸੇ ਵਿੱਚ ਪੈ ਗਏ। ਬ੍ਰਹਮ ਵੱਡਾ ਕੇ ਜਾਲ ਸੁਪਾਇਆ, ਵੇਦ ਵੱਡਾ ਕਹੋ ਕਹਾਂ ਤੇ ਆਇਆ, ਕਹੋ ਕਬੀਰ ਹਉ ਭਇਆ ਉਦਾਸ। ਆਖਰਕਾਰ ਰਿਜ਼ਲਟ ਕੀ ਨਿਕਲਿਆ, ਤਤ ਸਾਰ ਕੀ ਨਿਕਲਿਆ? ਕਹੋ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕੇ ਹਰ ਕਾ ਦਾਸ। ਰੱਬ ਦਾ ਪਿਆਰਾ ਵੱਡਾ ਹੋਇਆ ਜਾਂ ਤੀਰਥ ਵੱਡਾ ਹੋਇਆ? ਫਿਰ ਮਨ ਦੀ ਸੱਤਾ ਕੇ ਸ਼ਲੋਕਾਂ ਵਿੱਚ ਵਰਣਨ ਕੀਤੀ ਹੈ ਕਬੀਰ ਸਾਹਿਬ ਜੀ ਨੇ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਜਦ ਕਦੇ ਮਨ ਗੰਗਾ ਦੇ ਨੀਰ ਵਰਗਾ ਪਵਿੱਤਰ ਹੋ ਜਾਵੇ ਨਾ, ਕਬੀਰ ਜੀ ਕਹਿੰਦੇ ਫਿਰ ਪਰਮੇਸ਼ਰ ਵੀ ਪਿੱਛੇ ਪਿੱਛੇ ਫਿਰਦਾ ਆਪਣੇ ਪਿਆਰੇ ਦੇ। ਆਓ ਬਹੁਤਾ ਕੁਛ ਕਹਿਣਾ, ਆਪ ਜੀ ਨੇ ਬਹੁਤ ਕੁਛ ਸਰਵਣ ਕਰ ਲਿਆ ਸਤਿਪੁਰਸ਼ਾਂ ਪਾਸੋਂ। ਇੱਕ ਧਾਰਨਾ ਪੜ੍ਹ ਕੇ ਸਮਾਪਤੀ ਵੱਲ ਤੁਰੀਏ। ਬਾਣੀ ਦਾ ਬਚਨ ਹੈ,
ਮਨ ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਲੱਗਿਆ ਰਾਮ ਫਿਰੇ। ਮਨ ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਲੱਗਿਆ ਰਾਮ ਫਿਰੇ।
ਪਿੱਛੇ ਲੱਗਿਆ ਜੀ ਰਾਮ ਫਿਰੇ, ਉਹ ਪਿੱਛੇ ਲੱਗਿਆ ਜੀ ਰਾਮ ਫਿਰੇ। ਹੋ ਗਿਆ ਗੰਗਾ ਦੇ ਨੀਰ ਵਰਗਾ, ਗੰਗਾ ਦੇ ਨੀਰ, ਪਿੱਛੇ ਲੱਗਿਆ ਰਾਮ ਫਿਰੇ ਮਨ। ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਲੱਗਿਆ ਰਾਮ ਫਿਰੇ। ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ, ਪਾਛੈ ਲਾਗੋ ਹਰ ਫਿਰੈ, ਕਹਿਤ ਕਬੀਰ ਕਬੀਰ।
ਸੋ ਆਓ ਸਾਧ ਸੰਗਤ ਜੀ, ਨਾਮ ਜਪਣ ਵਾਲੇ ਦੀ ਹੱਦ ਹੈ ਤੇ ਪਰਮੇਸ਼ਰ ਆਪਣੇ ਸੇਵਕਾਂ ਦੇ ਪਿੱਛੇ ਪਿੱਛੇ ਫਿਰਦਾ। ਆਓ, ਇਹੀ ਉਹਨਾਂ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਜਾਚਨਾ ਸਿੱਖਣ ਨੂੰ ਮਿਲਦਾ ਹੈ। ਸਾਰੀ ਜ਼ਿੰਦਗੀ ਉਹਨਾਂ ਸਤਪੁਰਸ਼ਾਂ ਨੇ ਆਪ ਗੁਰੂ ਨਾਲ ਜੁੜਨਾ ਕੀਤਾ ਤੇ ਭੂਲੇ ਕੋ ਹਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ, ਗੁਰੂ ਨਾਲ ਜੋੜਨਾ ਕੀਤਾ। ਸੋ ਭਾਈ, ਉਹਨਾਂ ਮਹਾਂਪੁਰਖਾਂ ਦੇ ਕਮਾਏ ਬਚਨ ਆਪਣੇ ਜੀਵਨ ਤੇ ਲਾਗੂ ਕਰੀਏ, ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਬਸਰ ਕਰੀਏ, ਸਫਲਾ ਕਰੀਏ, ਤਦ ਕੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਆਓ, ਸਤਿਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਆਪਾਂ ਸਤਪੁਰਸ਼ਾਂ ਦੀ ਯਾਦ ਵਿੱਚ ਜੁੜੇ ਹਾਂ। ਗੁਰੂ ਕਿਰਪਾ ਕਰੇ, ਸੋ ਉਹਨਾਂ ਦੀਆਂ ਯਾਦਾਂ ਮਨਾਉਂਦੇ ਹਾਂ, ਉਹਨਾਂ ਦੇ ਜੀਵਨ ਤੋਂ ਜਾਚਨਾ ਲਈਏ। ਧੰਨਵਾਦ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਮਹਾਂਪੁਰਖਾਂ ਦਾ ਧੰਨਵਾਦ। ਬਖਸ਼ੋ ਜੀ ਸੀਸ, ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।